ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪਰਿਵਾਰ 'ਚ ਪੁੱਛਣ ਵਾਸਤੇ ਆਏ ਹੋਣਾ। 1 2 3 ਜ਼ਮੀਨ ਦਾ ਰੌਲਾ ਹੋ ਗਿਆ ਹੋਵੇ, ਬਿਆਨਾ ਹੋ ਗਿਆ ਹੋਵੇ, ਪੰਗਾ ਪੈ ਗਿਆ ਹੋਵੇ, ਬਿਆਨੇ ਦਾ ਪੰਗਾ ਹੋ ਗਿਆ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਜਿਨ੍ਹਾਂ ਦੀ ਪੁੱਛ ਨਿਕਲਦੀ ਹੁੰਦੀ ਆ ਭਾਈ, ਉਹ ਸੇਖਾਂ ਨੂੰ ਸੇਵਾ ਦੇ ਜਾ ਕਰੋ, ਇੱਧਰ ਸਾਜੀਆਂ ਨੂੰ ਸੇਵਾ ਦੇ ਜਾ ਕਰੋ।
ਬਿਆਨੇ ਦਾ ਪੰਗਾ ਪੈ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਵਿੱਚ ਥੋੜੇ ਸੇਵਾਦਾਰ ਬਹਿ ਜਾਓ, ਜਿਹੜੇ ਲਾਈਨ 'ਚ ਬੈਠੇ ਥੱਲੇ ਬਹਿ ਜਾਓ, ਫਿਰ ਪਤਾ ਨਹੀਂ ਲੱਗਦਾ।
ਇੱਕ ਜਣੀ ਖੜਾ ਹੋ ਜਾਓ, ਬਾਕੀ ਬਹਿ ਜਾਓ ਸਾਰੇ।
ਬਹਿ ਜਾਓ ਬਸ, ਬਾਕੀ ਥੱਲੇ ਬਹਿ ਜਾਓ ਯਾਰ। ਬੈਠ ਜਾਓ ਵੀਰ ਬਣ ਕੇ, ਥੱਲੇ ਬਹਿ ਜਾਓ। ਬਹਿ ਜਾਓ ਲਵਲੀ, ਥੱਲੇ ਬਹਿ ਜਾਓ, ਰਸਤਾ ਛੱਡ ਕੇ ਬੈਠੋ ਮਾੜਾ ਜਿਹਾ ਪਿੱਛੇ।
ਬਿਆਨੇ ਦਾ ਪੰਗਾ ਹੋ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਏ ਹੋ ਮਾਤਾ? ਹੈ ਮਾਤਾ, ਇਹ ਕਿੱਥੇ ਹੈ ਮਾਤਾ? ਫਗਵਾੜੇ। ਤੁਸੀਂ ਕਿੱਥੋਂ ਆਏ ਹੋ ਫਕਰਾ?
ਉਧਰ ਦੀ ਆ ਜਾਓ ਜਿਨ੍ਹਾਂ ਦੀ ਪੁੱਛ ਆ, ਪਰਲੀ ਸਾਈਡ ਆਓ।
ਦੁੱਲੜ ਤੋਂ ਆਏ ਹੋ। 1 2 3 4 ਪਹਿਲੀ ਗੱਲ ਆਇਆ ਫਕਰਾ। ਤੁਸੀਂ ਵੀ ਮਾਤਾ ਪਹਿਲੀ ਗੱਲ ਆ? ਨਹੀਂ, ਇਹ ਤਾਂ ਪਹਿਲੀ ਗੱਲ ਹੋਣਾ,
ਜਿਹੜਾ ਪਹਿਲੀ ਵਾਰ ਆਇਆ ਜੀ ਆ ਗਿਆ।
ਪਹਿਲੀ ਗੱਲਾਂ। ਤੁਸੀਂ ਵੀ ਪਹਿਲੀ ਗੱਲਾਂ।
ਉਹ ਆ
ਨਿਸ਼ਾਨੀ ਦਈਏ। ਚੱਲ ਬਾਬਾ,
ਕਾਲੀ ਹੀ ਖੇਡੀ ਐ, ਕਾਲੀ ਹੀ ਖੇਡੀ ਐ, ਤੇਰਾ ਖੜੀਆਂ ਬਾਕੀ ਐ, ਢਿੱਲੇ ਤੋਂ ਆਇਆ ਏ ਮੇਰਾ ਸਾਧ ਸੰਨਿਆਸੀ ਐ, ਢਿੱਲੇ ਤੋਂ।
ਕਿੱਥੋਂ ਆਇਆ ਫਕਰਾ? ਇਹ ਕਿੱਥੇ ਆ ਫਕਰਾ? ਰਜਿਸਟਰੀਆਂ ਤਿੰਨ ਪਈਆਂ ਹੋਣ ਨਮਾਰੀ 'ਚ, ਉਹਨਾਂ ਦੀ ਪੁੱਛਾ ਹੋਵੇ। ਨਮਾਰੀ 'ਚ ਤਿੰਨ ਰਜਿਸਟਰੀਆਂ ਹੋਣ, ਉਹਨਾਂ ਦੀ ਪੁੱਛਾ ਹੋਵੇ।
ਉਹ ਪਿੱਛੇ ਆ ਰਹੇ ਨੇ, ਉਹਨਾਂ ਦੀ ਪੁੱਛ। ਆ ਜਾਓ ਭਾਈ, ਤੁਸੀਂ ਆ ਜਾਓ ਅੱਗੇ।
ਜਿਹੜੇ ਦੇ ਨਮਾਰੀ 'ਚ ਤਿੰਨ ਪਈਆਂ ਹੋਣਾ, ਤਿੰਨ ਪਈਆਂ ਨੇ, ਬਾਕੀ ਬਹਿ ਜਾਓ ਭਾਈ। ਚੱਲ ਬਾਬਾ ਓਏ। ਨਮਾਰੀ 'ਚ ਤਿੰਨ ਪਈਆਂ ਨੇ ਰਜਿਸਟਰੀਆਂ। 1 2 3। ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਫਕਰਾ ਨਿਬੜੇ ਜਾਵੇ। 1 2 3 4 5 6 ਕਿੱਲੇ ਨੇ ਕਿ 7 ਹੈ? 7 ਨੇ। ਚੱਲ ਬਾਬਾ ਓਏ।
ये समैये की जोड़ी तुम साथ में रखते हो, समैये की जोड़ी तुम साथ में रखते हो।
ਜੇ ਕਿਰਪਾ ਹੀ ਹੋ ਜੇ ਫਕਰਾ, ਜ਼ਮੀਨ ਤੁਹਾਡੇ ਹੱਕ 'ਚ ਹੋ ਜੇ, ਸੰਗਤ ਨੂੰ ਕੀ ਖਵਾ ਕੇ ਜਾਏਗਾ? 1 2 ਮਿੱਠੀ ਜੀ ਗੁੜ ਦੀ ਨਿਆਜ਼ ਕਰਕੇ ਵੰਡ ਦੇਗਾ। ਲੈ ਓਏ ਫਕਰਾ, ਬਣ ਜਾਊਗਾ ਕੰਮ, ਟੇਕ ਮੱਥਾ ਓਏ। ਚੱਲੀ ਬਾਬਾ।
ये चिमटा खूंटी क्यों बाबा हाथ में रखते हो, चिमटा खूंटी क्यों बाबा हाथ में रखते हो। काली ही खेडी है, काली ही खेडी ਤੇਰਾ ਛੜੀਆ ਬਾਕੀ ਐ, ਢਿੱਲੇ ਤੋਂ ਤੁਰਿਆ ਏ, ਮੇਰਾ ਸਾਧ ਸੰਨਿਆਸੀ ਐ। ਢਿੱਲੇ ਤੋਂ ਤੁਰਿਆ ਏ, ਮੇਰਾ ਸਾਧ ਸੰਨਿਆਸੀ ਐ।